ਸੋ ਜਿਹੜਾ ਪੇਚਾ ਗੀਤ ਤੁਸੀਂ ਸੁਣਦੇ ਹੋ, ਉਹਦੇ ਆਖਰੀ ਬੋਲ ਵੀ ਸੁਣ ਲਿਆ ਕਰੋ। ਉਹ ਜਿਹੜੇ ਪੇਚੇ ਦੀ ਗੱਲ ਕਰਦੇ ਆ, ਉਹ ਪੇਚਾ ਦੂਜੇ ਪੇਚੇ ਦੀ ਗੱਲ ਨਹੀਂ ਕਰਦੇ। ਉਹਦੇ ਵਿੱਚ ਕਿਤੇ ਨਾ ਕਿਤੇ ਨੀਤੀ ਦੀ ਲੜਾਈ ਦੀ ਗੱਲ ਆ। ਜਦੋਂ ਆਪਾਂ ਆਖਰੀ ਗੱਲਾਂ ਤੇ ਆਉਂਦੇ ਆ, ਆਖਰੀ ਬੋਲ ਨੇ ਜਿਹੜੇ ਗਾਣੇ ਦੇ, ਅਕਲਾਂ ਵਾਲਿਓ ਚੱਕ ਲੋ ਕਲਮਾਂ, ਮਾਰ ਲੈਣ ਨਾ ਰਫਲਾਂ ਸਾਨੂੰ, ਅੱਜ ਹਾਰ ਗਏ ਕੀ ਕਹਿਣਗੀਆਂ ਆਉਣ ਵਾਲੀਆਂ ਨਸਲਾਂ ਸਾਨੂੰ। ਸੋ ਕਿਤੇ ਨਾ ਕਿਤੇ ਜਿਹੜੀ ਲੜਾਈ ਲੜਨ ਦਾ ਢੰਗ ਆ, ਜਿਵੇਂ ਸਾਨੂੰ ਦਸਵੇਂ ਪਾਤਸ਼ਾਹ ਦੱਸ ਕੇ ਗਏ ਨੇ, ਸੰਤ ਸਿਪਾਹੀ ਵਾਲੀ ਲੜਾਈ, ਜਿੱਥੇ ਤੁਸੀਂ ਸਿਪਾਹੀਆਂ ਵਾਂਗੂ ਲੜਨਾ, ਉੱਥੇ ਤੁਹਾਡੀ ਬਿਰਤੀ ਸੰਤਾਂ ਵਰਗੀ ਹੋਣੀ ਬਹੁਤ ਲਾਜ਼ਮ ਆ। ਜਿਵੇਂ ਬਾਈ ਨੇ ਬੇਨਤੀਆਂ ਕੀਤੀਆਂ, ਹੁਣ ਅਸੀਂ ਇਕੱਲੇ ਨਹੀਂ, ਹੁਣ ਇਸ ਜੰਗ ਯੁੱਧ ਦੇ ਵਿੱਚ ਸਾਡੀਆਂ ਭੈਣਾਂ ਸਾਡੇ ਨਾਲ ਨੇ, ਸਾਡੀਆਂ ਮਾਵਾਂ ਸਾਡੇ ਨਾਲ ਨੇ। ਸੋ ਜਿਵੇਂ ਦਸਵੇਂ ਪਾਤਸ਼ਾਹ ਨੇ ਜਦੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀ, ਜਿਵੇਂ ਕੱਲਾ ਕੱਲਾ ਸ਼ਬਦ ਤੀਰਾਂ ਵਾਂਗੂ ਚੱਲਦਾ ਸੀ ਨਾ, ਹੁਣ ਤੁਹਾਡੀ ਨੀਤੀ ਨੀਤੀ ਦੀ ਲੜਾਈ ਆ, ਇਹ ਵਿਚਾਰਾਂ ਦੀ ਲੜਾਈ ਆ। ਭਗਤ ਸਿੰਘ ਕੱਲਾ ਪਿਸਤੌਲ ਵਾਲਾ ਭਗਤ ਸਿੰਘ ਨਾ ਯਾਦ ਰਵੇ ਸਾਨੂੰ। ਜਦੋਂ ਸ਼ਹਾਦਤ ਹੋਣੀ ਸੀ ਭਗਤ ਸਿੰਘ ਦੀ, ਜਿਹੜੀ ਉਹ ਕਿਤਾਬ ਪੜ੍ਹ ਰਿਹਾ ਸੀ, ਜਿਹੜਾ ਵਰਕਾ ਮੋੜ ਗਿਆ ਸੀਗਾ, ਸੋ ਵਰਕਾ ਆਪਾਂ ਮੁੜ ਤੋਂ ਖੋਲ ਲਿਆ ਪੰਜਾਬ ਦੀ ਜਵਾਨੀ ਨੇ। ਇਸ ਚੀਜ਼ ਦੀ ਵਧਾਈ ਹੈ ਸਾਰੀ ਜਵਾਨੀ ਨੂੰ। ਪਰ ਸਾਰਿਆਂ ਨੂੰ ਬੇਨਤੀ ਇਹੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਪਾਂ ਹੁੱਲੜਬਾਜ਼ੀ ਤੋਂ ਦੂਰ ਹੋਈਏ, ਇਹ ਲੜਾਈ ਜਿਹੜੀ ਆਪਾਂ ਲੜੀਏ। ਹੁਣ ਆਪਾਂ ਜਿਵੇਂ ਇਕੱਠੇ ਹੋਏ ਆ, ਸਭਾ ਲੱਗਣ ਲੱਗੀ ਆ, ਗੋਸ਼ਟੀਆਂ ਕਰੀਏ, ਕਿਤੇ ਨਾ ਕਿਤੇ ਇੱਕ ਦੂਜੇ ਦੀਆਂ ਕਮੀਆਂ ਦੂਰ ਕਰੀਏ, ਜਿਵੇਂ ਭਾਈਚਾਰਾ ਬਣਿਆ। ਸੋ ਬਹੁਤ ਬਹੁਤ ਧੰਨਵਾਦ ਜੀ। ਗਲਬ ਨੇ ਕੁਝ ਗਾਉਣ ਬੋਲਣਾ? ਹਾਂਜੀ
ਹਾਂਜੀ ਹਾਂਜੀ। ਸੋ ਪਹਿਲਾਂ ਤਾਂ ਜਿਹੜੇ ਲੋਕ ਹਾਲੇ ਵੀ ਘਰਾਂ 'ਚ ਬੈਠੇ ਉਹਨਾਂ ਲਈ ਕੁਝ ਲਾਈਨਾਂ, ਫਿਰ ਤਿੰਨ ਕੁ ਪੁਆਇੰਟ ਆ ਜਿਹੜੇ ਸਾਨੂੰ ਡਿਸਪਲਿਨ 'ਚ ਰੱਖਣ ਲਈ ਬਹੁਤ ਜ਼ਰੂਰੀ ਆ। ਸ਼ੇਰ ਆ, ਕਹਿੰਦਾ, ਲੱਖ ਲਾਹਨਤਾਂ ਉਹਨਾਂ ਦੇ ਮਿੱਤਰੋ ਆਪਣੇ ਹੱਕਾਂ ਲਈ ਜਿਹੜੇ ਨਾਲ ਖੜੇ ਨਾ, ਬੈਠ ਕੇ ਰਜਾਈ ਵਿੱਚ ਨਿੱਘ ਮਾਣਦੇ, ਤੁਰੀ ਸੀ ਟਰਾਲੀ ਉਦੋਂ ਨਾਲ ਚੜੇ ਨਾ। ਸਾਡੀ ਮਜਬੂਰੀ ਅਸੀਂ ਜਾ ਨਹੀਂ ਸਕਦੇ, ਐਨੀ ਗੱਲ ਕਹਿ ਕੇ ਜਿੰਨਾ ਮੱਥੇ ਟੇਕਿਆ, ਉਹ ਜਾਗਦੀ ਜ਼ਮੀਰ ਵਾਲੇ ਦਿੱਲੀ ਪਹੁੰਚ ਗਏ, ਮਰੀਆਂ ਜ਼ਮੀਰਾਂ ਵਾਲੇ ਘਰੇ ਬੈਠੇ ਆ। ਸੋ ਮੇਰੇ ਦੋ ਤਿੰਨ ਪੁਆਇੰਟ ਆ। ਪਹਿਲਾਂ ਤਾਂ ਕਲਾਕਾਰਾਂ ਭਰਾਵਾਂ ਲਈ, ਸਾਰੇ ਭਰਾ ਸਾਡੇ ਸਿੰਘੂ ਬਾਰਡਰ ਆਉਂਦੇ ਆ, ਚਾਰ ਪਾਸੇ ਦਿੱਲੀ ਹੋਰ ਘੇਰੀ ਆ ਕਿਸਾਨ ਜਥੇਬੰਦੀਆਂ ਨੇ, ਉਹਨਾਂ ਚੋਂ ਗਾਜ਼ੀਆਬਾਦ ਆ, ਟਿੱਕਰੀ ਆ, ਆਪਣਾ ਪਲਵਲ ਆ, ਸਾਰੇ ਉਧਰ ਵੀ ਜਾਣ। ਇਹ ਨਹੀਂ ਕਿ ਇੱਥੇ ਮੀਡੀਆ ਤਾਂ ਆਪਾਂ ਇੱਥੇ ਆਉਣਾ। ਇੱਕ ਜਿਹੜੇ ਬੰਦੇ ਮੇਲ ਸਾਡੇ ਸਿੰਗਰ ਆ, ਅਸੀਂ ਪੱਚੀ ਸਤੰਬਰ ਤੋਂ ਲੱਗੇ ਆ, ਭੈਣਾਂ ਕੁੜੀਆਂ ਨੂੰ ਛੱਡ ਕੇ ਇੱਕ ਇੱਕ ਰਾਤ ਲਈ ਇੱਥੇ ਟਰਾਲੀਆਂ ਚਲਾਓ। ਇਹ ਨਹੀਂ ਇੱਥੋਂ ਫੋਟੋਆਂ ਖਿੱਚ ਕੇ ਜਾ ਕੇ ਪੋਸਟਾਂ ਪਾ ਕੇ ਤੇ ਅਸੀਂ ਕ੍ਰਾਂਤੀਕਾਰੀ ਨਹੀਂ ਬਣ ਜਾਂਦੇ।
ਆਇਓ ਜੀ ਸਦਕੇ ਪਾਓ, ਇੱਕ ਇੱਕ ਰਾਤ ਲਾਓ, ਪਤਾ ਲੱਗੇ ਅੱਸੀ ਅੱਸੀ ਸਾਲ ਦੀਆਂ ਬਜ਼ੁਰਗ ਸਾਡੀਆਂ ਮਾਵਾਂ, ਛੇ ਛੇ ਸਾਲ ਦੇ ਸਾਡੇ ਬੱਚੇ ਕਿਵੇਂ ਬੈਠੇ ਆ ਤੇ ਕਿਵੇਂ ਨਹਾਉਂਦੇ ਆ ਤੇ ਕਿਵੇਂ ਧੋਂਦੇ ਆ। ਇੱਕ ਵੀਰ ਸਾਡੇ ਵੀਰ ਇੱਥੋਂ ਲੰਗਰ ਦੀਆਂ ਫੋਟੋਆਂ, ਲੰਗਰ ਦਾ ਸਾਡਾ ਮਹਾਨ ਆ, ਸਿਰਫ ਲੰਗਰ ਦਿਖਾਉਂਦੇ ਆ। ਅਸੀਂ ਲੰਗਰ ਦਾ ਸਾਡਾ ਦੁਨੀਆ ਜਾਣਦੀ ਆ, ਅਸੀਂ ਕਿਹੜੇ ਹੱਕ ਲਈ ਇੱਥੇ ਬੈਠੇ ਆ, ਉਹ ਹੱਕ ਦਿਖਾਓ ਸੋਸ਼ਲ ਮੀਡੀਆ ਤੇ। ਅਸੀਂ ਦਿਖਾਉਂਦੇ ਆ ਕਿ ਖੀਰ ਬਣ ਰਹੀ ਆ, ਪੂੜੇ ਬਣ ਰਹੇ ਆ, ਪੂੜੀਆਂ ਬਣ ਰਹੀਆਂ। ਓਏ ਅਸੀਂ ਤਿੰਨ ਬਿੱਲਾਂ ਲਈ, ਅਸੀਂ ਕਿਸਾਨੀ ਲਈ ਖੜੇ ਆ, ਜੇ ਕਿਸਾਨੀ ਬਚੂਗੀ ਤਾਂ ਸਾਡੇ ਲੰਗਰ ਪੱਕਣਗੇ, ਉਹ ਹੱਕ ਦਿਖਾਓ। ਸਾਨੂੰ ਇੱਥੇ ਖੜਨਾ ਪੈਣਾ। ਸਾਡੀਆਂ ਦੂਜੀਆਂ ਗੱਲਾਂ ਕਿ ਕੁਝ ਲੋਕ ਭਰਮ ਪਾ ਰਹੇ ਆ ਧਰਮ ਦਾ, ਅਸੀਂ ਧਰਮੀ ਆ ਤਾਂ ਇੱਥੇ ਜਿੰਦ ਲਾ ਕੇ ਬੈਠੇ ਆ ਸਿਰ ਧੜ ਦੀ, ਇਹ ਤੋਂ ਵੱਧ ਧਰਮੀ ਕੀ ਹੋ ਸਕਦੇ ਆ? ਇੱਥੇ ਲੋਕ ਕੁਝ ਸਾਨੂੰ ਇਹਦੇ ਵਿੱਚ ਪੋਲੀਟੀਕਲੀ ਵਾੜ ਕੇ ਧਰਮ ਦਾ ਆੜ ਲੈਂਦੇ ਆ। ਇੱਥੇ ਸਾਰੇ ਧਰਮ ਇੱਕ ਆ, ਜੇ ਅਸੀਂ ਧਰਮੀ ਆ ਤਾਂ ਹੀ ਇੱਥੇ ਬੈਠੇ ਆ। ਇੱਥੇ ਜੇ ਅਸੀਂ ਗੁਰੂ ਸਾਹਿਬ ਦਾ ਨਾਮ ਲੈ ਕੇ ਹਰੇਕ ਆਪਣੇ ਧਰਮ ਦੀ ਗੱਲ ਕਰਨ ਲੱਗ ਗਿਆ, ਫਿਰ ਆਪਾਂ ਕਿਸਾਨੀ ਦੀ ਗੱਲ ਕਰੇ ਕਰਾਂਗੇ। ਤਾਂ ਧਰਮ ਤੋਂ ਵਧੀਆ ਕੀ ਹੋ ਸਕਦਾ? ਜੇ ਅਸੀਂ ਜ਼ੁਲਮ ਦੇ ਖਿਲਾਫ ਖੜੇ ਆ, ਜਦੋਂ ਅਸੀਂ ਆਪਣੇ ਹੱਕ ਲਈ ਖੜੇ ਆ, ਜਦੋਂ ਆਪਣੇ ਆਪਣੇ ਹੱਕਾਂ ਲਈ ਲੜਨ ਲਈ ਮਰਨ ਲਈ ਬੈਠੇ ਆ, ਇਸ ਤੋਂ ਵੱਧ ਧਰਮ ਕੀ ਹੋ ਸਕਦਾ? ਸੋ ਕਿਸੇ ਦੇ ਭਰਮ ਦੀ ਸਾਰੇ ਜਥੇਬੰਦੀਆਂ ਇੱਕ ਨੇ, ਭਰਮ ਪਾ ਰਹੇ ਆ ਪੰਦਰਾਂ ਇੱਕ ਕੋਟੀਆਂ ਤੋਂ ਸਾਰੀਆਂ ਇਕੱਠੀਆਂ ਨੇ, ਕਿਸੇ ਦੇ ਭਰਮ 'ਚ ਨਾ ਪਾਓ। ਇਹ ਤੁਹਾਨੂੰ ਇੱਕ ਹੋਰ ਇੱਥੇ ਕੁਝ ਲਾ ਕੇ ਆ ਕੇ ਕਹਿੰਦੇ ਇਹਨੂੰ ਬੋਲਣ ਨਹੀਂ ਦਿੱਤਾ, ਇਹਨੂੰ ਮਾਫੀ ਮੰਗਾ ਦਿਓ। ਜਿੰਨੇ ਪੰਜਾਬ 'ਚ ਗਲਤੀਆਂ ਕੀਤੀਆਂ ਉਹਦਾ ਪੰਜਾਬ 'ਚ ਹਿਸਾਬ ਕਰਾਂਗੇ। ਇਹ ਸਟੇਜ ਮਾਫੀਆਂ ਦੀ ਨਹੀਂ, ਇਹ ਸਾਡੇ ਹੱਕਾਂ ਲਈ ਲੜਨ ਦੀ ਆ। ਇੱਥੇ ਅਸੀਂ ਕਿਸਾਨੀ ਲਈ ਲੜ ਰਹੇ ਆ। ਜਿੰਨੇ ਸਾਰੀ ਜ਼ਿੰਦਗੀ ਪੰਜਾਬ 'ਚ ਘਾਣ ਕੀਤਾ, ਅੱਜ ਹੱਥ ਜੋੜ ਕੇ ਆਇੰਦਾ ਵੀ ਆਹ ਸਟੇਜ ਤੇ ਮਾਫੀ ਦੇ ਦਿਓ, ਉਹ ਵੀ ਉਦੋਂ ਜਦੋਂ ਅਸੀਂ ਜਿੱਤਣ ਨੂੰ ਫਿਰਦੇ ਆ, ਅਸੀਂ ਜਿੱਤੇ ਬੈਠੇ ਆ। ਇਹ ਨਹੀਂ ਮਾਫ ਕਰਨਾ ਕਿਸੇ ਨੂੰ, ਨਾ ਹੀ ਚੱਲਣ ਦੇਣਾ। ਇੱਥੇ ਸਟੇਜ ਹੀ ਨਹੀਂ, ਇੱਥੇ ਮਾਫੀ ਦੀ ਨਹੀਂ, ਇੱਥੇ ਮਾਫੀ ਤਾਂ ਅਸੀਂ ਉਹਨਾਂ ਨੂੰ ਮੰਗਾਉਣੀ ਆ ਜਿਨ੍ਹਾਂ ਦੀ ਹਿੱਕ ਤੇ ਗੋਡਾ ਧਰੀ ਬੈਠੇ ਆ। ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ, ਕਿਸਾਨੀ ਤੋਂ ਬਿਨਾਂ ਕੋਈ ਗੱਲ ਨਹੀਂ ਹੋਣੀ ਚਾਹੀਦੀ। ਸੋ ਇਹਨਾਂ ਦੇ ਭਰਮਾਂ ਭੁਲੇਖਿਆਂ ਤੋਂ ਬਚੋ, ਇਹ ਵੰਡਣ ਨੂੰ ਫਿਰਦੇ ਆ, ਵੰਡੇ ਨਹੀਂ ਜਾਣਾ। ਕਲਾਕਾਰ ਭਰਾ ਕੋਈ ਵੀ ਜਿਹੜੇ ਆਪਣੇ ਪ੍ਰਚਾਰਕ ਮਹਾਨ ਜਿਹੜੇ ਵੱਡੇ ਆ, ਜਾਂ ਕੋਈ ਕੋਈ ਵੀ ਜਿਹੜਾ ਕਹਿੰਦਾ ਮੈਂ ਲੀਡਰ ਆ, ਇੱਥੇ ਰਾਤ ਕੱਟੋ, ਇੱਕ ਲੀਡਰ ਸਾਡੇ ਤੋਂ ਦੂਰ ਰਹਿਣ।
ਤਿੰਨ ਰੋਡ ਹੋਰ ਖਾਲੀ ਆ, ਜਾ ਕੇ ਉੱਥੇ ਬਹਿਣ, ਉੱਥੇ ਕਿਉਂ ਨਹੀਂ ਮਰਦੇ? ਅੱਜ ਸਾਡੇ ਵਿੱਚ ਘੁਸਪੈਠ ਕਿਉਂ ਕਰਦੇ ਆ ਇਹ? ਸੋ ਕਿਸਾਨ ਜਥੇਬੰਦੀਆਂ ਦੀ ਸਾਡੀ ਬਹੁਤ ਮਿਹਨਤ ਹੈ। ਇਹ ਪੋਲੀਟੀਕਲੀ ਲੋਕ ਹੁਣ ਖਰਾਬ ਕਰਨ ਨੂੰ ਫਿਰਦੇ ਆ, ਇਹਨਾਂ ਨੂੰ ਹੱਥ ਜੋੜ ਕੇ ਇਹਨਾਂ ਨੂੰ ਦੂਰ ਰੱਖੋ, ਆਪਣਾ ਏਕਾ ਰੱਖੋ, ਡਿਸਪਲਿਨ ਰਖੋ, ਲੰਗਰ ਨਹੀਂ ਸਾਡੇ ਹੱਕ ਦਿਖਾਓ। ਸੋਸ਼ਲ ਮੀਡੀਆ ਤੇ ਸਾਨੂੰ ਚਾਹੀਦਾ ਕੀ ਹੈ ਉਹਨਾਂ ਨੂੰ ਉਹ ਦੱਸੋ। ਬਾਕੀ ਬਾਹਰਲੇ ਵੀਰਾਂ ਦਾ ਧੰਨਵਾਦ,
ਸਾਰੇ ਇੱਕ ਇੱਕ ਰਾਤ ਜਿਹੜੇ ਆਉਂਦੇ ਹੋ ਭਰਾਵੋ ਲਾਓ, ਤੁਹਾਨੂੰ ਪਤਾ ਲੱਗੇ, ਅਹਿਸਾਸ ਹੋਵੇ ਕਿ ਜੰਗ ਕੀ ਹੁੰਦੀ ਆ।
ਧੰਨਵਾਦ ਜੀ।